ਕਿਉਂਕਿ ਫਿਰ ਅਹ, ਇਸ ਤਰ੍ਹਾਂ ਆਪਾਂ ਅੱਗੇ ਨਹੀਂ ਲੱਗਣਾ ਚਾਹੁੰਦੇ ਉਹਨਾਂ ਦੀ ਮੌਜੂਦਗੀ 'ਚ ਜੋ ਹੋਊਗਾ ਸਾਰਾ ਕੁਛ ਹਾਂ ਹਾਂ।
ਅ, ਗੋਲੀ ਚੱਲਣ ਦੀ ਘਟਨਾ ਇੱਕ ਸਾਹਮਣੇ ਆਉਂਦੀ ਦੱਸਿਆ ਜਾਂਦਾ ਹੈ ਕਿ ਇੱਕ ਯੁਵਕ ਦੇ ਪੱਟਾਂ ਦੇ ਉੱਤੇ ਜਿਹੜੀ ਕਿ ਗੋਲੀ ਲੱਗਦੀ ਹੈ।
ਨਹੀਂ ਯਾਰ ਹਾਂਜੀ ਉਹ ਜੀ
ਕੰਮ ਕਰਦੇ ਨੇ ਮੈਡਮ ਉਹ ਕਿੱਥੇ ਆ? ਇਹਨਾਂ ਦੇ ਨਾਲ ਹੀ ਗਨਮੈਨ ਸੀ ਮੁੰਡਾ ਉਹ ਮੈਡਮ ਆਪਾਂ ਉਹਨਾਂ ਨਾਲ ਗੱਲ ਕਰ ਲਈ ਇੱਕ ਵਾਰ।
ਨਾਲੇ ਦੱਸੋ ਗੋਲੀ ਚੱਲੀ ਸੀ ਬੋਲਣ ਦੀ ਜ਼ਰੂਰਤ ਹੈ ਤੇ ਦੱਸ ਦਿਓ ਜੀ।
ਵੀ ਕਹਿ ਕੇ ਗੋਲੀ ਮਰਵਾਈ ਇਹਨਾਂ ਨੇ ਕੀ ਸ਼ੁਭ ਨਾਂ ਤੁਹਾਡਾ?
ਤੁਸੀਂ ਆ ਕੇ ਡੰਪ ਕਰ ਰਹੇ ਹੋ ਇਹ ਠੀਕ ਨਹੀਂ ਹੈਗਾ।
ਪਿੱਛੇ ਕਰ ਲਓ ਥੋੜਾ ਜਿਹਾ ਯਾਰ।
ਹੂੰ
ਇੱਕ ਮੁੰਡਾ ਪਿਸਟਲ ਵਾਲਾ ਸੀਗਾ ਇਹਨਾਂ ਦਾ। ਉਹ
ਅੱਛਾ ਇਹਨਾਂ ਨਾਲ ਆਇਆ ਸੀਗਾ ਉਹ ਪਿਸਤਲ ਵਾਲਾ ਜਿਹਦੇ ਕੋਲ ਸੀਗਾ ਰਿਵਾਲਵਰ?
ਫਿਰ ਪਿਸਟਲ ਵਾਲਾ ਹੀ ਸੀਗਾ।
ਓਕੇ ਠੀਕ ਹੈ।
ਮੈਂ ਉਹਨੂੰ ਕਿਹਾ ਬੇਟਾ ਤੇਰਾ ਕੰਮ ਇਹ ਹੈਗਾ ਤੁਸੀਂ ਜਿਹੜਾ ਹੈਗਾ ਆ ਤੂੰ ਤਾਂ ਮੈਂ ਕਿਹਾ ਓਨਰ ਆ ਕਹਿੰਦਾ ਨਹੀਂ। ਮੈਂ ਕਿਹਾ ਤੁਸੀਂ ਕੌਣ ਹੈ?
ਹੂੰ
ਕਹਿੰਦਾ ਮੈਂ ਗਨਮੈਨ ਆ। ਬੇਟਾ ਮੈਂ ਕਿਹਾ ਆਪਣੇ ਮਾਲਕ ਨਾਲ ਗੱਲ ਕਰਾ ਦਿਓ।
ਠੀਕ ਹੈ।
ਜਿਹੜਾ ਤੇਰਾ ਮਾਲਕ ਆ ਉਹ ਆ ਕੇ ਗੱਲ ਕਰ ਲਵੇ। ਗੱਲ ਕਰਕੇ ਤਾਂ ਅਸੀਂ ਦੱਸ ਦੋਗੇ ਵੀ ਕੀ ਹੈਗਾ ਤੁਹਾਡਾ ਕੋਈ ਜੇ ਤੁਸੀਂ ਜੋ ਵੀ ਕਰਨਾ ਹੈਗਾ ਸਾਨੂੰ ਇੱਕ ਵਾਰੀ ਕਲੀਅਰ ਤਾਂ ਹੋਵੇ ਕੀ ਪਤਾ ਤੁਸੀਂ ਅੱਜ ਕੱਲ੍ਹ ਤਾਂ ਕਬਜ਼ੇ ਕੁਬਜ਼ੇ ਤੁਹਾਨੂੰ ਪਤਾ ਹੈਗਾ ਸਭ ਕੁਝ ਹੁੰਦਾ ਹੈ।
ਹੂੰ ਹਾਂ ਬਹੁਤ ਸਾਰੀਆਂ ਚੀਜ਼ਾਂ ਹੂੰ
ਤੇ ਉਹਨਾਂ ਨੇ ਜਿਹੜਾ ਹੈਗਾ ਜੀ ਅਹ, ਆਪਣਾ ਬੰਦੇ ਨਾਲ ਮੇਰੀ ਗੱਲ ਕਰਾਈ ਹੈ ਉਹ ਬੰਦਾ ਬੜਾ ਥੋੜਾ ਜਿਹਾ ਰਫ ਬੋਲਿਆ ਮੇਰੇ ਨਾਲ।
ਕੌਣ ਸੀਗਾ ਨਾਮ ਕਿਉਂ ਨਾ ਦੱਸਿਆ ਆਪਣਾ?
ਕੌਣ ਹੈ ਯਾਰ ਹੈਲੋ
ਅਹ, ਉਹ ਉਹਦੇ ਓਨਰ ਹੀ ਸੀਗੇ।
ਹਾਂਜੀ
ਕੋਈ ਕੰਗ ਕੰਗ ਦੇ ਨਾਮ ਦਾ ਕਿਉਂਕਿ ਉਹ ਕੰਗ ਕੰਗ ਹੀ ਦੱਸਦੇ ਪਏ ਨੇ ਅੱਛਾ ਠੀਕ ਹੈ ਅੱਗੇ।
ਕੰਗ ਹਾਂ ਸ਼ਾਇਦ ਸ਼ਾਇਦ ਕੰਗ ਹੀ ਹੈ ਨਾ ਤੇ ਉਹ ਕਹਿੰਦੇ ਤੂੰ ਮੈਨੂੰ ਜਾਣਦਾ ਨਹੀਂ ਕੌਣ ਹੈ?
ਹੈਲੋ ਬੋਲੋ ਬੋਲੋ
ਮੈਂ ਮੈਂ ਕਿਹਾ ਭਾਈ ਸਾਹਿਬ ਮੈਂ ਟੈਲੀਫੋਨ ਤੇ ਤਾਂ ਕਿੱਦਾਂ ਜਾਣ ਲੂੰਗਾ ਤੁਹਾਨੂੰ?
ਬੋਲੋ ਯਾਰ
ਹੂੰ ਹੂੰ
ਹਾਂ ਮੈਂ ਇਹ ਮੇਰੀਆਂ 6 ਮਿੱਲਾਂ ਆ ਤੇ ਫਲਾਨਾ ਫਲਾਨਾ ਉਹ
ਹਾਂਜੀ
ਹੂੰ।
ਹੈ
ਰਿਕਾਰਡਡ ਹੀ ਆ ਉਹ ਉਹ ਮੁੰਡੇ ਦੇ ਟੈਲੀਫੋਨ ਦੇ ਵਿੱਚ ਹੀ ਹੈਗਾ ਨਹੀਂ ਮੇਰੇ ਵਾਲੇ ਚ ਨਹੀਂ।
ਠੀਕ ਹੈ। ਤੁਹਾਡਾ ਗਨਮੈਨ ਜਿਹੜਾ? ਅੱਛਾ ਮੈਡਮ ਦੇ ਜਿਹੜੇ ਹਾਂ।
ਨਾ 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 ਜਿਹੜਾ ਉਹਨਾਂ ਦਾ ਗੱਲ ਹੈ ਕੰਗ ਭਾਈ ਹਾਂ ਉਹਨਾਂ ਨੇ ਗੱਲ ਕਰਵਾਈ।
ਓਕੇ ਉਹਨੇ ਗੱਲ ਕਰਾਈ ਉਹਨੇ ਗੱਲ ਕਰਾਈ ਯਾਨੀ ਕਿ ਠੀਕ ਹੈ।
ਮੈਂ ਕਿਹਾ ਠੀਕ ਹੈ ਜੀ ਤੁਸੀਂ ਗੱਲ ਕਰ ਲਓ
ਚਾਚਾ ਤੁਹਾਡਾ ਹੱਥ ਆ ਰਿਹਾ ਯਾਰ ਪਿੱਛੇ ਕਰ ਲੈ ਯਾਰ ਕੀ ਕਰ ਰਿਹਾ।
ਠੀਕ ਹੈ।
ਠੀਕ ਹੈ that's it ਉਹ ਤੋਂ ਬਾਅਦ ਮੈਂ ਕਿਹਾ ਤੁਸੀਂ ਟਰਾਲੀ ਲੈ ਜਾਓ ਤੁਹਾਡੇ ਮਾਲਕ ਆ ਜਾਣ ਆਪਾਂ ਬੈਠ ਕੇ ਅਹ, ਬਿਠਾ ਕੇ ਗੱਲ ਕਰਦੇ ਹਾਂ।
ਹੂੰ। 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 ਹੂੰ
ਤੁਸੀਂ ਨਾਲ ਦੇ ਪਲਾਟ 'ਚ ਆਉਣਾ ਹੈ ਜੀ ਸਦਕੇ ਉਹ ਸਾਡੇ ਲਈ ਤਾਂ ਖੁਸ਼ੀ ਦੀ ਗੱਲ ਆ ਸਾਨੂੰ ਗੁਆਂਢੀ ਇੱਕ ਨਵਾਂ ਆ ਜਾਂਦਾ ਹੈਗਾ ਇੰਨੀ ਕੁ ਗੱਲ ਹੈਗੀ ਆ ਟਰਾਲੀ ਬਾਹਰ ਭੇਜ ਦਿੱਤੀ ਆ।
ਬਿਲਕੁਲ ਠੀਕ ਹੈ। ਹੂੰ
ਉਸ ਤੋਂ ਬਾਅਦ ਮੈਂ ਅੰਦਰ ਚੱਲ ਗਿਆ ਨਹਾਉਣ ਵਾਸਤੇ।
ਹੂੰ
ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਿਆ ਵੀ ਆ ਕੀ ਸਾਰਾ ਰੌਲਾ ਰੱਪਾ ਪੈ ਗਿਆ। ਕਿਉਂਕਿ ਮੈਨੂੰ ਹਾਂ, ਮੇਰੇ ਮੇਰੇ ਬੱਚੇ ਨਾਲ ਗੱਲ ਹੋਈ ਸੀਗੀ ਵੀ ਕੀ ਗੱਲ ਹੋਈ ਆ ਕਿਉਂਕਿ ਮੈਂ ਤਾਂ ਨਹਾ ਰਿਹਾ ਸੀਗਾ ਉਹਨਾਂ ਨਾਲ ਗੱਲ ਹੋਈ ਹੈ ਉਹਨੇ ਕਿਹਾ ਜੀ ਮੈਨੂੰ ਕੁੱਟਿਆ ਹੈਨਾ ਤੇ ਮੈਨੂੰ ਹਾਂ ਮੈਨੂੰ ਮਾਰਨ ਲੱਗੇ ਸੀਗੇ।
ਗਨਮੈਨ ਦੇ ਨਾਲ ਗੱਲ ਹੋਈ ਹੈ ਕਿ ਗੋਲੀ ਚਲਾਉਣ ਦੀ ਨੌਬਤ ਕਿਉਂ ਪੈ ਗਈ? ਹੂੰ ਹੂੰ। ਹੂੰ ਗਨਮੈਨ ਨੂੰ? ਅੱਛਾ। ਹਾਂ।
ਤੇ ਮੈਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਜੋ ਵੀ ਮੇਰੇ ਖਿਆਲ ਨਾਲ ਇਹ ਗੱਲ
ਨਹੀਂ ਕਿਉਂ ਮਾਰਨ ਕਿਉਂ ਲੱਗੇ ਸੀ ਕਿਉਂ ਕਾਰਨ ਸੀ?
ਕਿੰਨੇ ਕੁ ਲੋ- ਲੋਕ
I don't know ਥੋੜਾ ਜਿਹਾ ਇਦਾਂ ਦੇ ਹੀ ਆ ਬੰਦੇ ਖੜੇ ਜਿਹੇ ਆ ਮੈਂ ਉਸ ਵੇਲੇ ਤਾਂ ਦੋ ਜਣੇ ਸੀਗੇ।
ਲੋਕ ਕਿੰਨੇ ਕੁ ਸੀਗੇ ਜਿਹੜੇ ਉਹ ਆਏ ਨੇ? Starting ਜਦੋਂ ਤੁਹਾਡੇ ਨਾਲ ਗੱਲ ਹੁੰਦੀ ਅੱਛਾ।
ਤੇ ਦੋ ਜਣੇ ਟਰਾਲੀ ਨਾਲ ਸੀਗੇ।
ਅੱਛਾ ਤੁਸੀਂ ਜਿਹੜੇ ਵਾਲੇ ਅੰਦਰ ਗਏ ਉਦੋਂ ਤੁਹਾਨੂੰ ਬਾਅਦ ਚ ਗੋਲੀ ਲੱਗਣ ਦਾ ਕਿੰਨੀ ਕੁ ਦੇਰ ਬਾਅਦ ਪਤਾ ਲੱਗਾ? ਕਿੰਨੇ ਕੁ ਦੇਰ ਦਾ ਵਾਕਿਆ ਸੀਗਾ?
ਮੈਂ ਤਾਂ ਨਹਾ ਕੇ 10-15 ਮਿੰਟ ਬਾਅਦ ਨਿਕਲਿਆ ਹਾਂ ਦਸ ਮੈਡਮ ਵੀ ਘਰ ਸੀਗੇ।
10-15 ਮਿੰਟ ਮੈਡਮ ਘਰ ਹੀ ਸੀਗੀ ਉਸ ਵੇਲੇ?
ਉਹ ਆਪਣਾ ਨਹਾ ਰਿਹਾ ਸੀ ਮੈਂ ਆਪਣਾ ਨਹਾ ਰਿਹਾ ਸੀ ਪਤਾ ਨਹੀਂ ਕਿਆ ਰੌਲਾ ਸੀ ਇੱਕੋ ਹੀ ਗਨਮੈਨ ਸੀਗਾ ਉਹਦੇ ਨਾਲ ਹੀ ਮਿਸਹੈਂਡਲਿੰਗ ਕੀਤੀ ਹੈਗੀ।
ਮਤਲਬ ਕਿ ਇੱਕ ਗਨਮੈਨ ਬਾਹਰ ਸੀਗਾ ਉਹਦੇ ਨਾਲ ਉਹਨਾਂ ਨੇ ਪਹਿਲਾਂ ਕ- ਕੀ ਹੂੰ ਠੀਕ ਹੈ।
ਦੇਖੋ ਕੋਈ ਵੀ ਬੰਦਾ ਜਿਹੜਾ ਸਰਕਾਰੀ ਮੁਲਾਜ਼ਮ ਹੈਗਾ ਜ਼ਿੰਮੇਵਾਰ ਬੰਦਾ ਹੁੰਦਾ ਆ ਔਰ ਉਹ ਕਦੀ ਵੀ ਜਿਹੜਾ ਹੈਗਾ ਹੈ, ਗਲਤ ਤਰੀਕੇ ਨਾਲ ਨਹੀਂ ਚੱਲਦਾ ਹੈਗਾ ਅਗਰ ਇਹ ਤਾਂ
ਹੂੰ ਠੀਕ ਹੈ। ਤੁਹਾਨੂੰ ਲੱਗਦਾ ਕਿ ਇਹ ਪੱਕੇ ਓਰੀਜਨਲ ਓਨਰ ਨਹੀਂ ਹੈਗੇ ਪਲਾਟ ਦੇ ਕਿ ਜਿਹੜੇ ਆ ਕੇ ਇੱਥੇ ਕਰਦੇ ਪਏ ਨੇ?
ਦੇਖੋ ਇਹ ਮੈਨੂੰ ਨਹੀਂ ਪਤਾ ਜਦ ਤੱਕ ਆਪਾਂ ਹੁਣ ਦੇਖੋ ਕੋਈ ਗੁਆਂਢੀ ਬਣ ਲੱਗਾ ਹੈਗਾ ਆ ਕੋਈ ਧੱਕਾ ਕਰ ਰਿਹਾ ਹੈਗਾ ਧੱਕਾ ਤਾਂ ਨਹੀਂ ਕਰਨਾ ਚਾਹੀਦਾ ਪਹਿਲੀ ਗੱਲ ਤਾਂ ਧੱਕਾ ਨਹੀਂ ਕਰਨਾ ਚਾਹੀਦਾ।
ਠੀਕ ਹੈ। ਬਿਲਕੁਲ ਠੀਕ ਬਿਲਕੁਲ ਠੀਕ ਹੈ।
ਆਲਰੇਡੀ ਮੈਂ ਇਹ ਜਿਹੜੀ ਚੀਜ਼ ਹੈ ਪੁੱਡਾ ਵਾਲੇ ਨੂੰ ਵੀ ਕਹਿ ਦਿੱਤਾ ਵੀ ਭਾਈ ਸਾਹਿਬ ਇਹ ਜਿਹੜੀ ਸਾਈਟ ਹੈਗੀ ਰੈਜ਼ੀਡੈਂਸ਼ੀਅਲ ਸਾਈਟ ਹੈਗੀ ਆ ਠੀਕ ਹੈ ਔਰ ਇਹਨੂੰ ਬਣਦੇ ਕਾਨੂੰਨ ਦੇ ਮੁਤਾਬਕ ਤੁਸੀਂ ਜੋ ਕਰਨਾ ਚਾਹੁੰਦੇ ਆ ਕਰ ਲਓ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ। ਠੀਕ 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 ਹੈ।
ਅਗਰ ਇਹ ਠੀਕ ਹੈ ਇਹਦਾ ਲੈਜੀਟੀਮੇਟਲੀ ਤੁਸੀਂ ਕਰ ਸਕਦੇ ਆ ਜ਼ਰੂਰ ਕਰ ਲਓ ਕਿਉਂਕਿ ਅਸੀਂ ਕੋਈ ਲੜਨ ਵਾਲੇ ਬੰਦੇ ਤਾਂ ਹੈ ਨਹੀਂ।
ਠੀਕ ਹੈ ਜੀ ਬਿਲਕੁਲ ਠੀਕ।
ਅਸੀਂ ਵੀ ਸਿਆਸੀ ਬੰਦੇ ਹੈਗੇ ਆ।
ਹੂੰ ਬਿਲਕੁਲ ਠੀਕ ਹੈ
ਠੀਕ ਹੈ ਨਾ ਆਮ ਆਦਮੀ ਪਾਰਟੀ ਦਾ ਮੈਂ ਪ੍ਰਧਾਨ ਰਹਿ ਚੁੱਕਾ ਠੀਕ ਹੈ ਹਾਲੇ।
ਬਿਲਕੁਲ ਠੀਕ ਹੈ।
ਦੁਬਾਰਾ ਦੱਸ ਦਿਓ।
ਕਰ ਰਹੇ ਆ ਨਾਮ ਕੀ
ਹਾਂਜੀ ਹਾਂਜੀ ਮੇਰਾ ਨਾਮ ਕਿੰਨਾ ਦਾ ਜੀ?
ਤੁਹਾਡਾ ਨਾਮ ਤੇ ਇਹ ਜੋ
ਮੇਰਾ ਨਾਮ ਲਖਬੀਰ ਸਿੰਘ ਜੀ।
ਕੀ ਗੱਲਬਾਤ ਹੋਈ ਜੀ ਸਾਰੇ?
ਛੋਟੀ ਬਾਰਾਦਰੀ ਦੇ ਵਿੱਚ ਗੋਲੀ ਵੱਜੀ ਹੈ ਕਿਉਂ ਚੱਲਿਆ
ਭਾਜੀ ਇੱਕ ਜਣਾ ਕੁਐਸਚਨ ਪੁੱਟ ਕਰੋ ਮੈਂ ਦੋਨਾਂ ਦੇ ਆਨਸਰ ਨਹੀਂ ਦੇ ਸਕਦਾ।
ਕੀ ਗੱਲਬਾਤ ਹੋਈ ਜੀ ਦੱਸ ਦਿਓ।
ਗੱਲਬਾਤ ਕੁਛ ਨਹੀਂ ਇਹ ਆਪਣਾ ਆਪਣਾ ਮਾਲਕਾਂ ਦਾ ਪਲਾਟ ਆ ਜੀ। ਅਸੀਂ ਇੱਥੇ ਆਪਣੀ ਮਿੱਟੀ ਦੀ ਪਹਿਲੀ ਟਰਾਲੀ ਲੈ ਕੇ ਆਏ ਆ ਇਹਨਾਂ ਨੇ ਅੱਗੋਂ ਮਨਾ ਕਰ ਦਿੱਤਾ ਜੀ ਜਿਹੜੇ ਇੱਥੋਂ ਦੇ ਕਲੀਅਰ ਸਾਹਿਬ ਆਪਦੇ ਆਪ ਨੂੰ ਦੱਸਦੇ ਨੇ ਜੀ।
ਛੱਡ ਦੋ ਛੱਡ ਦੋ ਛੱਡ ਦੋ
ਮਨਾ ਕਰਨ ਤੋਂ ਬਾਅਦ ਦੂਜੀ ਟਰਾਲੀ ਜਦੋਂ ਲੈ ਕੇ ਆਉਂਦੇ ਆ ਜਿਹੜਾ ਕਲੇਰ ਸਾਹਿਬ ਇਹਨਾਂ ਦਾ ਸਰਕਾਰੀ ਗਨਮੈਨ ਆ ਕੋਈ ਆਮ ਆਪਦੇ ਆਪ ਨੂੰ ਆਮ ਪਾਰਟੀ ਦੇ ਪ੍ਰਧਾਨ ਦੱਸ ਰਹੇ ਨੇ ਸਾਨੂੰ ਨਹੀਂ ਪਤਾ ਜੀ ਇਹ ਕੌਣ ਆ ਤੇ ਕੌਣ ਨਹੀਂ ਜੀ।
ਤੁਹਾਡੇ ਹੱਥ ਪਿੱਛੇ ਕਰੋ ਤੁਹਾਡੇ ਹੱਥ ਪਿੱਛੇ ਕਰਾਓ ਪਿੱਛੇ ਪਿੱਛੇ ਕਰਾਓ ਪਿੱਛੇ ਕਰਾਓ ਉਹਦਾ ਹੱਥ
ਜਦੋਂ ਅਸੀਂ ਦੂਜੀ ਟਰਾਲੀ ਬੈਕ ਕਰ ਰਹੇ ਹਾਂ ਜੀ
ਭਾਈ ਆਈਡੀ ਥੱਲੇ ਕਰਿਓ
ਚਲੇਗਾ
ਉਸ ਤੋਂ ਬਾਅਦ ਉਸ ਤੋਂ ਬਾਅਦ ਗੋਲੀ ਚਲਾ ਦਿੱਤੀ ਜਾਂਦੀ ਇਹਨਾਂ ਦੇ ਸਰਕਾਰੀ gunman with uniform with pistol ਜਿਨ੍ਹਾਂ ਨੂੰ ਆਪਾਂ ਸੁਣਦੇ ਹਾਂ 9mm ਦਾ ਪਿਸਟਲ ਹੁੰਦਾ ਜਿਹੜਾ ਇਹਨਾਂ ਕੋਲ।
ਗੁੰਨੂ ਭਾਈ ਥੱਲੇ ਕਰਿਓ ਆਈਡੀ
ਸਰਕਾਰੀ ਪਿਸਤੌਲ ਦੇ ਨਾਲ ਗੋਲੀ ਚੱਲੀ ਆ ਜੀ ਕਲੇਰ ਸਾਹਿਬ ਦੇ ਕਹਿਣ ਤੇ ਗੋਲੀ ਚੱਲੀ ਆ ਜੀ ਬਸ।
ਤੇ ਲੱਗੀ ਕਿਤੇ
ਤੁਹਾਡੇ ਨਾਲ ਕੋਈ ਪਹਿਲਾਂ ਝੜਪ ਵੀ ਹੋਈ ਹੈ ਰੋਕਿਆ ਵੀ ਗਿਆ
ਕੋਈ ਝੜਪ ਨਹੀਂ ਹੈ ਜੀ ਕੋਈ ਝੜਪ ਨਹੀਂ ਉਹਨਾਂ ਵੱਲੋਂ ਇਹੀ ਸੀ ਵੀ ਇੱਥੇ ਮਿੱਟੀ ਨਹੀਂ ਪੈਣ ਦੇਣੀ ਸਾਨੂੰ ਨਹੀਂ ਗੋਲੀ ਲੱਗੀ ਹੈ ਦੋਨਾਂ ਲੱਤਾਂ ਦੇ ਵਿੱਚ ਦੀ ਗੋਲੀ ਲੰਘੀ ਹੋਈ ਹੈ।
ਲੱਗੀ ਵੀ ਇਹ ਗੋਲੀ ਕਿਸੇ ਦੇ
ਹੂੰ ਇਹ ਇਹ ਇੱਕ ਵਾਰੀ ਗੋਲੀ ਦਿਖਾ ਦਿਓ ਕਿਹੜੀ ਗੋਲੀ ਸੀਗੀ ਇਹ ਗੋਲੀ ਵੀ ਦਿਖਾ ਦੇ
ਗੋਲੀ ਕਿਤੇ ਲੱਗੀ ਉਹਦਾ ਕੀ ਨਾਂ ਹੈ?
ਸਰਦਾਰ ਹਰ ਹਰਪ੍ਰੀਤ ਸਿੰਘ ਨਾਮ ਆ ਜੀ ਉਹਨਾਂ ਦਾ।
ਹਾਂਜੀ
ਉਹ ਸਰਕਾਰੀ ਗਨਮੈਨ ਵੱਲੋਂ ਗੋਲੀ ਚਲਾਈ ਗਈ ਹੈ ਜੀ ਉਹਨਾਂ ਦੀ।
ਇਹ ਜਿਹੜੇ ਪਲਾਟ ਦੀ ਗੱਲਬਾਤ ਕਹੀ ਜਾ ਰਹੀ ਹੈ ਪਲਾਟ ਤੁਹਾਡੇ ਰਜਿਸਟਰੀ ਹੈਗੀ ਤੁਹਾਡੇ
ਪੁਲਿਸ ਆਈ ਹੈ ਪੁਲਿਸ ਨਾਲ ਕੀ ਗੱਲਬਾਤ ਹੋਈ ਹੈ ਜੀ?
ਹਾਂਜੀ ਹਾਂਜੀ ਸਾਰਾ ਕੁਝ ਆਪਣੇ ਨਾਮ ਆ ਜੀ ਹਾਂਜੀ ਹਾਂਜੀ।
ਨਾਮ ਹੈ ਸਵਾਰਾ ਫਿਰ ਵੀ ਇਹਦੇ ਬਾਵਜੂਦ ਉਹ ਕਰ ਰਹੇ ਆ ਤੁਹਾਡੇ ਨਾਲ
ਹਾਂਜੀ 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 ਫਿਰ ਵੀ ਕਰ ਰਹੇ ਨੇ ਪਹਿਲਾਂ ਤੋਂ ਪਹਿਲਾਂ ਤੋਂ ਮਾਲਕ ਨੇ ਜੀ।
ਤੇ ਮੌਕੇ ਤੇ ਪਹੁੰਚੇ ਹਾਂ ਜੀ urban estate phase 1 division 7 ਦਾ ਏਰੀਆ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਅ, ਗੋਲੀ ਚੱਲਣ ਦੀ ਇਨਫੋਰਮੇਸ਼ਨ ਆਈ ਸੀ।
ਗਿੱਲ ਸਾਹਿਬ ਦੇਖਿਓ ਥੋੜਾ
ਅਸੀਂ ਇੱਥੇ ਆ ਕੇ ਸਾਰਾ ਵੈਰੀਫਾਈ ਕੀਤਾ ਜੀ ਇੱਥੇ ਇੱਕ ਖਾਲੀ ਪਲਾਟ ਦੇ ਵਿੱਚ ਮਿੱਟੀ ਡੰਪ ਕਰਨ ਦਾ ਕੋਈ ਇਸ਼ੂ ਸੀ ਉਹਦੇ ਰਿਗਾਰਡਿੰਗ ਇਹ ਹੋਇਆ ਜੀ।
ਤੁਹਾਡੇ ਪਿੱਛੇ ਕਰ ਫੋਨ
ਹਾਂਜੀ ਤੇ
ਗੋਲੀ ਵੀ ਲੱਗੀ ਹੈ ਕਿਸੇ ਨੂੰ
ਗਿੱਲ ਸਾਹਿਬ ਆਈਡੀ ਥੱਲੇ ਕਰ ਲਓ।
ਹਾਂਜੀ ਗੋਲੀ ਜਿਹਨੂੰ ਲੱਗੀ ਹੈ ਜੀ ਉਹ ਆਪਣੇ ਕੋ ਅ, ਉਹ ਸਿਵਲ ਹਸਪੀਟਲ 'ਚ ਹੈਗੇ ਨੇ ਜੀ ਤੇ ਉਹਨਾਂ ਦਾ ਬਿਆਨ ਲੈ ਕੇ
ਮੈਮ ਜਿਹੜੇ ਪਲਾਟ ਦਾ ਇਸ਼ੂ ਹੈਗਾ ਹੈ, ਇਹ ਕੋਈ ਨਾਮ ਵਗੈਰਾ ਹੈਗਾ ਸੀਗਾ ਇਹਨਾਂ ਇਹਨਾਂ ਦੇ?
ਜੀ ਉਹ ਸਾਰਾ ਕੁਝ ਤੁਹਾਨੂੰ ਵੈਰੀਫਾਈ ਕਰਕੇ ਚੰਗੀ ਤਰ੍ਹਾਂ ਦੱਸਾਂਗੇ ਕਿ ਕਿਹਦੀ ਓਨਰਸ਼ਿਪ ਹੈ ਕਿਹਦੇ ਨਾਮ ਤੇ ਇਹ ਲੈਂਡ ਹੈਗਾ
ਮੈਡਮ ਜਿਸ ਵਿਅਕਤੀ ਨੂੰ ਗੋਲੀ ਲੱਗੀ ਦਾ ਨਾਮ ਕੀ ਹੈ?
ਅ, ਉਹ ਵੀ ਵੈਰੀਫਾਈ ਕਰਨ ਵਾਲੀ ਗੱਲ ਹੈ ਜੀ ਉਹ ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ।
ਇਹ ਕਾਰ ਵਿਵਾਦ ਕਿੱਥੋਂ ਹੋਇਆ ਜੀ ਤਕਰਾਰ ਕਿੱਥੋਂ ਸ਼ੁਰੂ ਹੋਈ ਜੀ
ਇੱਕੋ ਹੀ ਫਾਇਰ ਹੋਇਆ ਜੀ ਤੇ ਇਹਦੇ ਵਿੱਚ ਦੂਜੀ ਪਾਰਟੀ ਦਾ ਕਹਿਣਾ ਹੈ ਕਿ ਅ, ਕਿਸੇ ਪੁਲਿਸ ਮੁਲਾਜ਼ਮ ਵੱਲੋਂ ਇਹ ਚੀਜ਼ ਹੋਈ ਹੈ ਤਾਂ ਉਹ ਵੀ ਸਾਰੀ ਗੱਲ ਅਸੀਂ ਵੈਰੀਫਾਈ ਕਰਾਂਗੇ।
ਇਹ ਕਿਹਨਾਂ ਦੇ ਕਿਹਨਾਂ ਦੇ ਗਨਮੈਨ ਆ ਜਿਹਨਾਂ ਨੇ ਚਲਾਈ ਹੈ
ਤਕਰਾਰ ਕਿੱਥੋਂ ਸ਼ੁਰੂ ਹੋਈ ਜੀ
ਇੱਥੇ ਇੱਕ ਆਈਏਐਸ ਆਫੀਸਰ ਮੈਮ ਰਹਿੰਦੇ ਆ ਉਹਨਾਂ ਦੇ ਗਨਮੈਨ
ਤਕਰਾਰ ਕਿੱਥੋਂ ਸ਼ੁਰੂ ਹੋਈ ਮੈਂ
ਤਕਰਾਰ ਇੱਥੇ ਹੀ ਇਸ ਖਾਲੀ ਪਲਾਟ 'ਚ ਸ਼ੁਰੂ ਹੋਈ ਹੈ ਜੀ।
ਮੈਡਮ ਜਿਹੜੇ ਇਹ ਕੋਠੀ ਹੈ ਆਈਐਸ ਮੈਮ ਦਾ ਬਬੀਤਾ ਕਲੇਰ ਨੇ ਉਹਨਾਂ ਦੀ ਕੋਠੀ ਤੇ ਉਹਨਾਂ ਦੇ ਗਨਮੈਨ ਸੀਗਾ
ਹਾਂਜੀ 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 ਜੀ।
ਤੇ ਉਸ ਲਈ ਘਰ ਕੌਣ ਕੌਣ ਮੌਜੂਦ ਸੀਗਾ ਉਹਨਾਂ ਦੇ ਪਤੀ ਸੀਗੇ ਸਟੀਫਨ ਕਲੇਰ
ਅ, ਉਹਨਾਂ ਦੇ ਹਸਬੈਂਡ ਹੈਗੇ ਸੀ ਹਾਂਜੀ ਵਾਈਫ ਵੀ ਸੀ ਤੇ ਇਹ ਸਾਰਾ ਇਸ਼ੂ ਤਾਂ
ਹੂੰ ਉਹਨਾਂ ਦੀ ਦੇਖ ਰੇਖ ਤੇ ਉਹਨਾਂ ਦੇ ਸਾਹਮਣੇ ਹੀ ਇਹ ਸਾਰਾ ਘਟਨਾਕ੍ਰਮ ਹੈ
ਨਹੀਂ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ that will be verified ਜੀ।
okay gunman ਹਾਲੇ ਇੱਥੇ ਹੀ ਹੈ
ਗਨਮੈਨ ਮੈਮ ਕਿੱਥੇ ਜਿਹਦੇ ਵੱਲੋਂ ਫਾਇਰਿੰਗ ਕੀਤੀ ਗਈ
ਗਨਮੈਨ ਸਾਡੀ ਕਸਟਡੀ 'ਚ ਹੈ ਜੀ। ਹਾਂਜੀ ਹਾਂਜੀ।
ਰਾਈਟ
ਤੇ ਮੈਡਮ ਉਹਨਾਂ ਦੇ ਵਿਭਾਗੀ ਕਾਰਵਾਈ ਹੋਏਗੀ ਜਿਹੜੇ ਗਨਮੈਨ ਦੇ ਵੱਲੋਂ ਗੋਲੀ
ਜੀ ਉਹ ਡੈਫੀਨੇਟਲੀ ਹੋਏਗੀ ਪਹਿਲਾਂ ਪਰਚਾ ਦਰਜ ਕੀਤਾ ਜਾਏਗਾ ਤੇ ਜੇ ਕੋਈ ਬਣਦੀ ਵਿਭਾਗੀ ਕਾਰਵਾਈ ਹੋਏਗੀ ਉਹ ਵੀ ਕੀਤੀ ਜਾਏਗੀ।
ਜਿਨ੍ਹਾਂ ਦੇ ਗੋਲੀ ਲੱਗੀ ਕੰਡੀਸ਼ਨ ਕੀ ਹੈ ਉਹਨਾਂ ਦੀ?
ਉਹ ਜੀ ਹਸਪੀਟਲ ਐਡਮਿਟ ਨੇ ਸਾਡੀ ਇੱਕ ਪਾਰਟੀ ਉੱਥੇ ਗਈ ਹੋਈ ਹੈ ਉਹਨਾਂ ਦੇ ਬਿਆਨ ਲੈ ਕੇ ਤੇ ਫਿਰ ਤੁਹਾਨੂੰ ਦੱਸਿਆ ਜਾਏਗਾ ਜੀ ਕੀ
ਕਿੰਨੇ ਕਿੰਨੇ ਰਾਉਂਡ ਚੱਲੇ ਗੋਲੇ ਜੀ?
ਕਿੰਨੇ ਫਾਇਰ ਹੋਏ ਮੈਮ?
ਇੱਕੋ ਹੀ ਫਾਇਰ ਹੋਇਆ ਜੀ।
ਠੀਕ।